ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ। ਅੱਛਾ, ਕਈ ਭਰਾ ਜਦੋਂ ਆਪਾਂ ਗੱਲਾਂ ਕਰਦੇ ਹੁੰਦੇ ਸੀ ਬਿਹਾਰ ਦੀਆਂ, ਉਹ ਲੈਣ ਦੀਆਂ ਹਨਾ, ਵੀ ਅਸੀਂ ਨਹੀਂ ਇਹੋ ਜਿਹਾ ਕੁਝ ਦੇਖਿਆ। ਆ ਹੁਣ ਥੋੜੇ ਦਿਨ ਦੀ ਗੱਲ ਹੈ, ਆਪਣਾ ਡਰਾਈਵਰ ਭਰਾ ਮਾਰਤਾ ਲੁਟੇਰਿਆਂ ਨੇ ਬਿਹਾਰ 'ਚ।
ਹਾਂਜੀ।
ਗੱਡੀ ਲੁੱਟਣ ਆਇਆ ਨੇ।
ਅੱਛਾ ਜੀ।
ਕਿਉਂਕਿ ਉੱਥੇ ਮਕਸਦ ਕੀ ਹੈ, ਡਰਾਈਵਰ ਨੂੰ ਕਿਉਂ ਮਰਨਾ ਪੈਂਦਾ?
ਹੂੰ।
ਜੇ ਤਾਂ ਉਹ ਵਿਰੋਧ ਕਰਦਾ ਹੈ ਤਾਂ ਉਹਨੂੰ ਲੁਟੇਰੇ ਮਾਰ ਦਿੰਦੇ ਆ।
ਹਾਂ। ਹਾਂ।
ਜੇ ਉਹ ਵਿਰੋਧ ਨਹੀਂ ਕਰਦਾ ਤਾਂ ਇੱਥੇ ਮਾਲਕ ਕਹਿ ਦਿੰਦਾ ਕਿ ਤੂੰ ਝੂਠ ਮਾਰਿਆ।
ਹਾਂ। ਹਾਂ। ਹਾਂ।
ਠੀਕ ਹੈ, ਕਿਉਂਕਿ ਕੁਛ ਬੰਦੇ ਸੀਗੇ ਜਿਹੜੇ ਝੂਠ ਮਾਰਦੇ ਸੀ, ਉਹਦੇ ਨਾਲ ਬਦਨਾਮ ਸਾਰੇ ਹੋ ਜਾਂਦੇ ਸੀ।
ਹਾਂ। ਹਾਂ। ਹਾਂ।
ਸਾਡੇ ਨਾਲ ਬੰਦਾ ਸੀ ਗੱਡੀ ਤੇ, ਚਲੋ ਨਾਂ ਨਹੀਂ ਲੈਣਾ ਆਪਾਂ।
ਅੱਛਾ।
ਉਸ ਟਾਈਮ 'ਚ ਅਸੀਂ ਗੁਹਾਟੀਓਂ ਆਉਂਦੇ ਸੀ
ਹਾਂ।
ਤੇ ਕੇ ਕੇ ਵਾਲਿਆਂ ਦੀ ਗੱਡੀ ਸੀ, ਮੋਗੇ ਵਾਲਿਆਂ ਦੀ, ਗਰੋਵਰ ਉਹਨਾਂ ਦੀ।
ਹੂੰ।
ਬਹੁਤ ਚੰਗਾ ਬਾਬੂ ਸੀ।
ਹੂੰ।
ਹੁਣ ਤਾਂ ਬਾਬੂ ਜੀ ਨਹੀਂ ਰਹੇ ਉਹ, ਜਾਣੀ ਬਾਹਲਾ ਨੇਕ ਦਿਲ ਇਨਸਾਨ ਸੀ।
ਹੂੰ। ਠੀਕ ਹੈ।
ਤੇ ਉਹਨੇ ਮਤਲਬ ਕਿ ਆਹ ਨਾੜ ਕੱਟੀ ਗਈ, ਰਾਹ 'ਚ ਉਹਨੇ ਪੱਟੀਆਂ ਕਰਾਈਆਂ। ਗੁੱਟ ਵਾਲੀ ਨਾੜ ਕੱਟਣ ਨਾਲ ਬਹੁਤ ਨੁਕਸਾਨ ਹੁੰਦਾ ਹਨਾ।
ਹੂੰ, ਬਿਲਕੁਲ।
ਤੇ ਸਾਰਾ ਕੁਝ ਕਰਕੇ ਆ ਕੇ ਵਧੀਆ ਡਰਾਈਵਰ, ਮੇਨ ਡਰਾਈਵਰ।
ਅੱਛਾ ਜੀ।
ਸਾਰਾ ਹਿਸਾਬ ਤਾਂ ਉਹਦੇ ਕੋਲੇ, ਮਾਲਕ ਫੁੱਲ ਮੰਨਣ।
ਹੈ ਹੈ।
ਕਹਿੰਦਾ ਵੀ ਗੱਡੀ ਲੁੱਟਣ ਪੈ ਗਏ ਸੀ ਤੇ ਮੇਰੇ ਲੱਗ ਗਈ ਸੱਟ ਤੇ ਪੈਸੇ ਲੈ ਗਏ।
ਹਾਂ। ਹਾਂ। ਹਾਂ।
ਉਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਵੀ ਤੇਰੀ ਜਾਨ ਬਚ ਗਈ।
ਹਾਂ।
ਠੀਕ ਹੈ ਨਾ, ਇਹੀ ਬੜਾ।
ਹਾਂ ਹਾਂ।
ਤੂੰ ਜਾ, ਆ ਚੱਕ ਪੈਸੇ, ਇਲਾਜ ਕਰਾ ਤੇ ਤੂੰ ਮਹੀਨਾ ਆਰਾਮ ਕਰ, ਘਰੇ ਰਹਿ।
ਹੂੰ। ਹਾਂਜੀ। ਹਾਂਜੀ।
ਹੁਣ ਉਹ ਜਦੋਂ ਆਪਾਂ ਗੱਡੀ ਲੈ ਕੇ ਜਾਂਦੇ ਸੀ, ਐਂ ਤਾਂ ਹੈ ਨਹੀਂ ਕੱਲ ਕੋਈ ਤੁਰੀ ਜਾਂਦੀ ਆ, ਇੱਕ ਦੋ ਗੱਡੀਆਂ ਨਾਲ ਰਲ ਕੇ ਪੱਕਾ ਹੀ ਸਾਥ ਬਣ ਜਾਂਦਾ ਹੁੰਦਾ ਹੈ।
ਹਾਂਜੀ। ਹਾਂ। ਹੂੰ।
ਉਹ ਚਾਹੇ ਕਿਤੋਂ ਦੀ ਆ, ਉਹਦੇ ਨਾਲ ਤੁਰੇ ਜਾਣਾ, ਫਿਰ ਐਂ ਹੁੰਦਾ ਵੀ ਆਹ ਆਪਣੀ ਆ ਮਗਰ।
ਹਾਂਜੀ। ਹਾਂ ਹਾਂ।
ਠੀਕ ਹੈ, ਉਹ ਰਾਏਕੋਟ ਦੀਆਂ ਗੱਡੀਆਂ ਉਹਦੇ ਨਾਲ ਸੀ।
ਠੀਕ ਹੈ ਜੀ।
ਇਕੱਠੀਆਂ ਤੁਰੀਆਂ ਆਉਂਦੀਆਂ।
ਅੱਛਾ ਜੀ।
ਰੋਡ ਤੇ ਰੌਲਾ ਪੈ ਗਿਆ, ਉਹਦੀ ਬਾਂਹ ਵੜਤੀ, ਬਾਂਹ ਵੜਤੀ, ਸਾਨੂੰ ਵੀ ਪਤਾ ਲੱਗ ਗਿਆ।
ਅੱਛਾ।
ਪਤਾ ਆ ਗਿਆ ਹੌਲੀ ਹੌਲੀ, ਕਿਉਂਕਿ ਟੈਲੀਫੋਨ ਨਹੀਂ ਹੁੰਦੇ ਸੀ।
ਹਾਂ। ਹੂੰ।
ਟੈਲੀਫੋਨ ਵੀ ਫੇਲ ਸੀ ਗੱਡੀਆਂ ਵਾਲੇ ਮੂਹਰੇ।
ਹਾਂ। ਹਾਂਜੀ।
ਐਡੀ ਛੇਤੀ ਖਬਰ ਪਹੁੰਚਦੀ ਸੀ।
ਹਾਂ।
ਤੇ ਸਾਡੇ ਤੱਕ ਵੀ ਮੈਸੇਜ ਪਹੁੰਚ ਗਏ ਢਾਬਿਆਂ ਤੇ ਵੀ ਐਂ ਕਰਕੇ ਫਲਾਣੇ ਡਰਾਈਵਰ ਦੀ ਬਾਂਹ ਵੜਤੀ।
ਅੱਛਾ। ਹੂੰ।
ਚਲੋ ਅਸੀਂ ਆਖਿਆ ਯਾਰ ਮਾੜੀ ਗੱਲ ਹੋਈ ਯਾਰ ਹਨਾ, ਕਿਉਂਕਿ ਆਮ ਜੀ ਗੱਲ ਸੀ ਉਦੋਂ ਇਹ, ਸੱਟਾਂ ਮਾਰਦੇ ਬਹੁਤ ਸੀ ਉਦੋਂ।
ਹੂੰ। ਹੂੰ। ਬਿਲਕੁਲ ਜੀ।
ਤੇ ਉਹ ਡਰਾਈਵਰ ਆਇਆ ਕਿਤੇ ਮੋਗੇ, ਰਾਏਕੋਟ ਵਾਲਾ।
ਹੂੰ।
ਉਹਨੇ ਆਖਿਆ ਚੱਲ ਯਾਰ ਪਤਾ ਹੀ ਲਈ ਆਈਏ।
ਅੱਛਾ ਜੀ। ਹੂੰ।
ਹੁਣ ਜਿਹੜੇ ਬਾਬੂ ਹੁੰਦੇ ਆ, ਇਹਨਾਂ ਦਾ ਦਿਮਾਗ smalsar ਵਾਲੇ ਸਾਹਿਬ ਸਰਪੰਚ ਵਰਗਾ ਹੁੰਦਾ।
ਹੂੰ। ਹੂੰ। ਹੂੰ।
ਹੂੰ, ਠੀਕ ਹੈ ਜੀ।
ਉਹਦਾ ਬੜਾ ਤੇਜ਼ ਆ ਦਿਮਾਗ।
ਹਾਂ।
ਤੁਸੀਂ ਸੁਣਿਆ ਹੋਊਗਾ ਸਾਹਿਬ ਸਰਪੰਚ smalsar ਵਾਲਾ, ਧਾਲੀਵਾਲਾਂ ਕੋਠਿਆਂ ਵਾਲਾ, ਐਡੀ ਕੁ ਸਹਿਣਸ਼ੀਲਤਾ ਵਾਲਾ ਬੰਦਾ ਉਹ, ਐਡੇ ਕੁ ਡੂੰਘੇ ਦਿਮਾਗ ਵਾਲਾ ਬੰਦਾ ਉਹ,
ਹਾਂਜੀ। ਹਾਂ। ਹਾਂਜੀ ਹਾਂਜੀ ਹਾਂਜੀ। ਹੂੰ। ਹਾਂਜੀ। ਵਧੀਆ ਬੰਦਾ।
ਮਤਲਬ ਕਿ ਗੁੱਸਾ ਉਹਦੇ ਮੂੰਹ ਤੇ ਹੀ ਹੈ ਨਹੀਂ, ਗਰਮ ਇੰਨਾ ਕਾ ਉਹ ਹੱਦੋਂ ਹੀ ਪਰੇ।
ਹੂੰ। ਹੂੰ। ਹੂੰ।
ਤੇ ਦੇਖਣ ਵਾਲਾ ਕਹੂਗਾ ਨਰਮ ਇਹਦੇ ਨਾਲੋਂ ਬੰਦਾ ਹੀ ਹੈ ਨਹੀਂ।
ਹੂੰ।
ਮੈਂ ਕਹਿੰਦਾ ਉਹਦੇ ਨਾਲੋਂ ਗਰਮ ਹੈ ਨਹੀਂ, ਪਰ ਉਹ ਘੋਕ ਐਸੀ ਕਰਦਾ ਅੰਦਰ ਵੜ ਜਾਂਦਾ।
ਹੂੰ। ਹੂੰ।
ਕਿਹੜਾ ਇੱਕ ਗਰੀਬ ਬੰਦੇ ਨੇ ਉਹਦੀ ਗੱਲ ਵੀ ਸੁਣਾਈ ਸੀ ਆਪਣੇ ਚੈਨਲ ਤੇ
ਅੱਛਾ ਜੀ।
ਵੀ ਏਡਾ ਵਧੀਆ ਬੰਦਾ ਉਹ।
ਹੂੰ।
ਤੇ ਬਾਊ ਵੀ ਆਈ ਸੀ, ਉਹ ਆਇਆ, ਕਹਿੰਦਾ ਜੀ ਤੁਹਾਡਾ ਡਰਾਈਵਰ ਕਿਵੇਂ ਆ ਫਲਾਨਾ?
ਹੂੰ। ਅੱਛਾ ਜੀ। ਹਾਂ।
ਉਹ ਕਹਿੰਦੇ ਵੀ ਠੀਕ ਆ, ਹੱਥ ਕਿਵੇਂ ਉਹਦਾ? ਕਿ ਠੀਕ ਹੈ ਜੀ, ਠੀਕ ਹੈ, ਹੁਣ ਤਾਂ ਠੀਕ ਆ।
ਹਾਂ।
ਕਿ ਬਾਊ ਨੇ ਪਤਾ ਨਹੀਂ ਲੱਗਣ ਦਿੱਤਾ।
ਹਾਂ।
ਜਾਂ ਤਾਂ ਤੂੰ ਝੂਠ ਮਾਰਨਾ ਨਾਲ ਦਿਆਂ ਨੂੰ ਵੀ ਦੱਸ ਵੀ ਮਾਂ ਝੂਠ ਮਾਰਨਾ, ਜਾਂ ਫਿਰ ਤੂੰ ਉਹਨੂੰ ਪੀ ਜਾ, ਫਿਰ ਝੂਠ ਨਾ ਮਾਰ।
ਹਾਂ। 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 ਹਾਂ।
ਕਿਤੇ ਨਾ ਕਿਤੇ ਤਾਂ ਬੰਦੇ ਨੂੰ ਬੰਦਾ ਮਿਲਦਾ।
ਮਿਲਦਾ।
ਹੁਣ ਤੇਰੇ ਸੱਟ ਲੱਗੀ ਜਿਹਦੇ ਸਾਹਮਣੇ ਉਹ ਤਾਂ ਆਊਗਾ।
ਹੂੰ।
ਤੇ ਉਹ ਕਹਿੰਦਾ ਬਾਊ ਕਹਿੰਦਾ ਯਾਰ ਕੰਜਰ ਦੇ ਨੇ ਜ਼ਿਆਦੇ ਖਾ ਲਈ ਸੱਟ, ਕਿਵੇਂ ਖਾ ਲਈ?
ਹੂੰ।
ਬਾਅਦ ਜੀ ਉਹ ਕਹਿੰਦਾ ਪਤਾ ਹੀ ਨਹੀਂ ਕਿਵੇਂ ਹੱਥ ਵੱਜਿਆ, ਲਾਈਟ 'ਚ ਵੱਜ ਗਿਆ, ਕੱਚ ਬਹਿ ਗਿਆ।
ਹੂੰ।
ਕਹਿੰਦਾ ਉਹ ਜੀ, ਉਹ ਕਹਿੰਦਾ ਉਹ ਆਇਆ ਜਾਓ ਫਲਾਨਾ, ਚਲ ਆ ਜਾਓ, ਕਹਿੰਦਾ ਪਤਾ ਲਈ ਆਉਂਦੇ ਆਪਾਂ।
ਹੂੰ। ਅੱਛਾ। ਹੂੰ।
ਬਾਊ ਨੇ ਬਿਠਾਇਆ ਗੱਡੀ 'ਚ ਉਹਦੇ ਕੋਲੇ,
ਹੂੰ।
ਉਹ ਉਹਨੂੰ ਵੇਖ ਕੇ ਨਾਲ ਵੈਸੇ ਹੀ ਅੱਕਾ ਪੱਕਾ ਹੋ ਗਿਆ।
ਹੈ।
ਬਾਊ ਕਹਿੰਦਾ ਵੀ ਰਾਮ ਰਾਮ ਹੈ ਜੀ, ਸਤਿ ਸ਼੍ਰੀ ਅਕਾਲ ਹੈ ਜੀ, ਅੱਜ ਤੋਂ ਬਾਅਦ ਤੁਸੀਂ ਸਾਡੇ ਦਫ਼ਤਰ ਨਹੀਂ ਆਉਣਾ।
ਹਾਂ। ਹਾਂ। ਹੈ।
ਉਹ ਜਿਹੜਾ ਨਾਲ ਗਿਆ ਜੀ ਉਹ ਕਹਿੰਦਾ ਬਾਊ ਜੀ ਗੱਲ ਤਾਂ ਦੱਸ ਦਿਓ ਕੀ ਹੋਈ। ਕਹਿੰਦਾ ਮੈਨੂੰ ਕਹਿੰਦਾ ਗੱਡੀ ਲੁੱਟੀ ਗਈ, ਹੋਇਆ ਕੀ ਆ ਦੱਸੀ ਕੀ ਜਾਂਦਾ ਯਾਰ।
ਹਾਂ। ਠੀਕ ਆ।
ਠੀਕ ਹੈ, ਕਿਉਂਕਿ ਉਦੋਂ ਇਹ ਵੀ ਪੰਗਾ ਸੀ ਡਰਾਈਵਰਾਂ
ਹੂੰ। ਹੂੰ। ਹਾਂਜੀ।
ਖਾਸ ਕਰਕੇ ਦੱਸਣਾ ਪੈਂਦਾ ਸੀ ਵੀ ਐਂ ਹੋਇਆ ਐਂ ਹੋਇਆ।
ਅੱਛਾ ਜੀ। ਹਾਂ। ਹੂੰ।
ਜੇ ਬੰਦਾ ਉੱਥੇ ਲੁੱਟਣ ਵਾਲਿਆਂ ਨੂੰ ਕਹਿੰਦਾ ਯਾਰ ਮੇਰੇ ਮਾਲਕ ਨੇ ਮੰਨਣਾ ਨਹੀਂ, ਤਾਂ ਉਹ ਹੱਥ ਬਾਂਹ ਵੱਢ ਦਿੰਦੇ ਵੀ ਲੈ ਹੁਣ ਮੰਨ ਜੂ,
ਹੂੰ। ਹੂੰ। ਅੱਛਾ ਜੀ। ਠੀਕ ਆ। ਐਡਾ ਖਤਰਨਾਕ ਕੰਮ ਸੀ, ਹਾਂ।
ਕੀ ਕਰੂ ਕੋਈ। ਹੁਣ ਮੇਰੇ ਪਿੰਡ ਦਾ ਮੁੰਡਾ ਸੀ, ਛੋਟੇ ਛੋਟੇ ਹੁੰਦੇ ਸੀਗੇ, ਗੱਟੇ 'ਚ ਪਾ ਕੇ ਆਇਆ ਸੀ, ਟੋਟੇ ਟੋਟੇ ਕਰਤੇ, ਏਡੇ ਨਿਰਦਈ ਲੋਕ ਸੀ ਉਹ।
ਅੱਛਾ ਜੀ। ਬਹੁਤ ਬੁਰਾ ਹਾਲ ਨਾ।
ਬਿਹਾਰ ਨਾਲੋਂ ਵੀ ਜ਼ਿਆਦਾ ਅਸਾਮ ਦੇ ਲੋਕ ਗੰਦੇ ਸੀ ਅੱਜ ਵੀ।
ਹਾਂ। ਹਾਂ। ਅੱਛਾ ਜੀ।
ਤੁਹਾਨੂੰ ਪਤਾ ਨਕਸਲਬਾੜੀ ਉੱਧਰ ਹੈ, ਬਹੁਤ ਕੁੱਤੇ ਲੋਕ ਹੈ।
ਹਾਂ। ਹੂੰ।
ਬਿਹਾਰ ਤਾਂ ਥੋੜ੍ਹਾ ਜਿਹਾ ਸੁਧਰਿਆ ਸੀ ਜਦੋਂ ਪੰਜਾਬ ਪੁਲਿਸ ਲੱਗੀ ਆ ਉਦੋਂ, ਮੈਂ ਅੱਗੇ ਵੀ ਦੱਸਿਆ ਸੀ, ਪਰ ਨਹੀਂ ਤਾਂ ਬਹੁਤ ਬੁਰਾ ਹਾਲ ਸੀ।
ਹੂੰ। ਹੂੰ। ਅੱਛਾ ਜੀ।
ਕਿਉਂਕਿ ਇਹ ਝੂਠ ਆ ਜਦੋਂ ਹੁਣ ਅਸੀਂ ਮਾਰਨਾ ਸੀ ਕੇਰਾਂ ਸਾਡੇ ਮਾਲਕ ਨੂੰ, ਮੈਂ ਤੇ ਰੈਂਟੂ ਲੁਹਾਰੇ ਵਾਲਾ, ਜਾਣੀ ਗੱਡੀਆਂ ਵੀ ਆਪਦੀਆਂ ਹੀ ਸੀ, ਵੱਡੇ ਭਰਾ ਨੂੰ ਮਾਰਨਾ ਸੀ ਪ੍ਰੀਤਮ ਨੂੰ।
ਹੂੰ। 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 ਅੱਛਾ ਜੀ। ਅੱਛਾ।
ਤੇ ਉਹ ਕਹਿੰਦਾ ਰੁਮਾਲ ਪਾਈਏ, ਆਪਾਂ ਨੂੰ ਪੈਸੇ ਚਾਹੀਦੇ ਆ।
ਹੂੰ।
ਉਦੋਂ ਸਿਰਕੀਆਂ ਲਾ ਲੈਂਦੇ ਹੁੰਦੇ ਸੀਗੇ ਆਲੂਆਂ ਵਾਲੀਆਂ ਨਾ, ਜਿਹੜਾ ਆਲੂ ਭਰਨ ਨੂੰ ਸਿਰਕੀਆਂ ਲਾਉਂਦੇ ਆ, ਐਂ ਬਾਂਸ ਖੜੇ ਕਰਕੇ ਨਾਲ ਸਿਰਕੀਆਂ ਲਾ ਕੇ ਬਾਡੀ ਇੰਨੀ ਹੋਰ ਵਧਾ ਦੇਣੀ ਤਾਂ ਕੋਲਾ ਵੱਧ ਪੈ ਜੂ।
ਅੱਛਾ ਜੀ। ਹਾਂ। ਅੱਛਾ। ਹਾਂ।
ਉਹ ਕਹਿੰਦਾ ਸਿਰਕੀਆਂ ਵਾਲਾ ਆਪਣਾ।
ਹਾਂ।
ਅਸੀਂ ਮਾਲ ਦੱਸਿਆ ਘੱਟ, ਪਾਇਆ ਸੱਤ ਅੱਠ ਅੱਠ ਟਨ ਵੱਧ।
ਹਾਂ।
ਮੈਂ ਕਿਹਾ ਵੀ ਇੰਨੇ ਨਾਲ ਆਪਣਾ ਗੁਜ਼ਾਰਾ ਹੋ ਜੂ।
ਹਾਂ।
ਉਹਨੂੰ ਪਤਾ ਨਹੀਂ ਕਿਵੇਂ ਸ਼ੱਕ ਹੋਇਆ ਕਿਵੇਂ ਨਹੀਂ।
ਅੱਛਾ ਜੀ।
ਅਸੀਂ ਗੱਡੀਆਂ ਖਾਲੀ ਕਰਕੇ ਆ ਗਏ।
ਹਾਂ।
ਜ਼ਿਆਦਾ ਮਾਲ ਅਸੀਂ ਗੁਰੂ ਹਰਸਹਾਏ ਦਾ ਲਿਆਉਂਦੇ ਹੁੰਦੇ, ਖਾਲੀ ਕਰਕੇ ਆ ਗਏ।
ਅੱਛਾ ਜੀ।
ਉਹ ਬਾਊ ਕਹਿੰਦਾ ਭਾੜਾ ਕੱਲ੍ਹ ਨੂੰ ਲੈ ਜਿਓ, ਅੱਜ ਛੁੱਟੀ ਆ।
ਹੂੰ।
ਅਸੀਂ ਆਖਿਆ ਠੀਕ ਹੈ ਜੀ।
ਹੂੰ।
ਅਸੀਂ ਦੂਜੇ ਦਿਨ ਭਾੜਾ ਲੈਣ ਚਲੇ ਗਏ।
ਹੂੰ।
ਉਹਨੇ ਮਗਰੋਂ ਕਨੈਕਟਰ ਵਲ ਲਿਆ ਸਾਡਾ ਬਾਜਾ, ਉਹ ਵੀ ਛੋਟਾ ਭਰਾ ਹੀ ਸੀ।
ਅੱਛਾ। ਹਾਂ।
ਉਹਨੂੰ ਵਲ ਕੇ ਘੂਰ ਕੇ ਪੁੱਛ ਲਿਆ, ਉਹਨੇ ਦੱਸਤਾ, ਕਹਿੰਦੇ ਮਾਲ ਪਾਇਆ ਇਹਨਾਂ ਨੇ ਦਸ ਦਸ ਟਨ ਵੱਧ, ਅੱਠ ਅੱਠ ਟਨ, ਵੀ ਇੰਨਾ ਇੰਨਾ ਮਾਲ ਹੈ, ਕਿਉਂਕਿ ਬੈਲਟੀਆਂ ਦੋ ਬਣ ਜਾਂਦੀਆਂ ਸੀ।
ਹੂੰ। ਹੂੰ, ਅੱਛਾ। ਹਾਂ। ਹਾਂ।
ਤੇ ਸਾਡੇ ਤੱਕ ਖਬਰ ਪਹੁੰਚ ਗਈ ਮੋਗੇ ਉਤਰਦੇ ਵੀ ਆਹ ਗੱਲ ਆ, ਉਹ ਮੰਨ ਗਿਆ।
ਹੂੰ, ਵੀ ਆਹ ਗੱਲ ਹੋ ਗਈ। ਹਾਂ। ਹਾਂ।
ਅਸੀਂ ਜਿਹੜੇ ਕੁੰਡੀ ਵਾਲੇ ਸੀ ਉਹ ਵੀ ਵਿੱਚ ਮਿਲਾ ਲਏ ਭਾੜੇ ਦੇ
ਹਾਂ।
ਚੱਕ।
ਹਾਂ।
ਤੇ ਉਹ ਜਦੋਂ ਲਿਆ ਕੇ ਉਹ ਕਹਿੰਦਾ ਲਿਆਓ ਵੀ ਹਿਸਾਬ, ਫੜ ਬਈ ਹਿਸਾਬ,
ਅੱਛਾ।
ਹਿਸਾਬ ਦੇਤਾ।
ਹਾਂ।
ਉਹਨੇ ਹਿਸਾਬ ਮਿਲਾਇਆ ਤਾਂ ਮਾਲ ਇੰਨਾ ਇੰਨਾ ਪਾਇਆ।
ਹਾਂ।
ਮੈਂ ਕਿਹਾ ਹਾਂ।
ਹਾਂ। ਹਾਂ।
ਕਹਿੰਦਾ ਨਾਲੇ ਤੁਸੀਂ ਕਿਹਾ ਜੀ ਘੱਟ ਦੱਸਾਂਗੇ। ਮੈਂ ਕਿਹਾ ਨਹੀਂ, ਮੈਂ ਕਿਹਾ ਤਾਂ ਅਸੀਂ ਉਹਦੇ ਨਾਲ ਆਖਦੇ ਸੀ ਬਾਜੇ ਨਾਲ, ਅਸੀਂ ਤਾਂ ਘੱਟ ਦੱਸਣ ਨੂੰ ਨਹੀਂ ਕਿਹਾ, ਮਾਲ ਤਾਂ ਉਨਾ ਹੀ ਦੱਸਾਂਗੇ ਜਿੰਨਾ ਪਾਇਆ ਤੈਨੂੰ ਯਾਰ।
ਹਾਂ। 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 ਹਾਂ।
ਉਹ ਤਾਂ ਬੈਲਟੀਆਂ ਦੋ ਬਣਾਈਆਂ ਸੀ ਆਰ ਟੀ ਓ ਕਰਕੇ।
ਹਾਂ।
ਮੈਂ ਕਿਹਾ ਉਹ ਉਹਨੂੰ ਆਖਦੇ ਸੀ ਵੀ ਇੱਕ ਆਪਣੀ ਇੱਕ ਬਾਈ ਦੀ ਹੈ, ਬਚ ਗਏ।
ਹਾਂ। ਹਾਂ, ਬਚ ਗਏ।
ਠੀਕ ਹੈ, ਕਿਉਂਕਿ ਜੇ ਹੁਣ ਸਾਡੇ ਤਾਂ ਖਬਰ ਨਾ ਪਹੁੰਚਦੀ, ਕੁੱਟ ਪੈ ਗਈ ਸੀ।
ਹਾਂਜੀ। ਹਾਂ, ਬਿਲਕੁਲ।
ਆਈ ਮੁੰਡਾ ਲੁਹਾਰੇ ਦਾ ਕਿੰਦਾ ਹੁੰਦਾ ਸੀਗਾ, ਮੈਂ ਹੁਣ ਮੇਨ ਹੁੰਦਾ ਸੀ, ਕਿੰਦਾ ਹੁਣ ਲੁਹਾਰੇ ਦਾ ਸੀ, ਲੁਹਾਰੇ ਦੀਆਂ ਗੱਡੀਆਂ ਸੀ।
ਹਾਂ। ਅੱਛਾ ਜੀ।
ਕਹਿੰਦੇ ਨੇ ਆਖਿਆ ਯਾਰ ਇਹ ਸਾਲਾ ਪਿੱਛੇ ਕਿਵੇਂ ਹੋਵੇ ਵੀ ਇਹ ਬਾਹਲਾ ਮੂਹਰੇ ਰਹਿੰਦਾ।
ਹਾਂ। ਹਾਂ।
ਤੇ ਅਸੀਂ ਜਾਈ ਜਾਂਦੇ ਹਾਂ ਗੁਹਾਟੀ ਨੂੰ, ਉਹ ਕਰੇ ਆਹ ਵੀ ਆਰ ਟੀ ਓ ਪਾ ਦਈਏ ਯਾਰ।
ਹਾਂ। ਹਾਂ।
ਮੈਂ ਕਹਿਣਾ ਪਾ ਦੇ, ਪਾ ਦੇਣਾ।
ਹਾਂ। ਹਾਂ।
ਪੰਜ ਹਜ਼ਾਰ ਦਾ ਪਾਤਾ ਮੈਂ। ਮੈਂ ਕਹਿਣਾ ਚੱਲ ਮੈਂ ਵੀ ਪਾਤਾ ਪੰਜ ਦਾ।
ਹੂੰ। ਹਾਂ।
ਹੁਣ ਮੈਂ ਕਿਉਂ ਕਿਸੇ ਨੂੰ ਕਹਾਂ ਹਨਾ।
ਹਾਂਜੀ।
ਤੇ ਜਦੋਂ ਇਹ ਗੁਹਾਟੀਓਂ ਮੁੜਦੇ ਹੋਏ ਆਏ, ਮੇਰਾ ਦਿਮਾਗ ਕੰਮ ਕਰ ਗਿਆ।
ਹਾਂ।
ਮੇਰੀ ਗੱਡੀ ਖਾਲੀ ਨਹੀਂ ਹੋਈ ਰਾਹ ਚੋਂ, ਉਹ ਭਰ ਗਈ।
ਹਾਂ।
ਉਹ ਪਹਿਲਾਂ ਆ ਗਿਆ, ਉਹਨੇ ਆ ਕੇ ਦੱਸਤਾ ਬਾਈ ਨੂੰ, ਕਹਿੰਦਾ ਆਹ ਆਰ ਟੀ ਓ ਵੀ ਉਹਨੇ ਪਾਇਆ, ਆਹ ਆਰ ਟੀ ਓ ਵੀ ਉਹਨੇ ਪਾਇਆ, ਆਹ ਆਰ ਟੀ ਓ ਵੀ ਉਹਨੇ ਪਾਇਆ, ਆਹ ਵੀ ਨਹੀਂ ਮਿਲਿਆ, ਆਹ ਵੀ ਨਹੀਂ ਮਿਲਿਆ, ਆਹ ਵੀ ਨਹੀਂ ਮਿਲਿਆ।
ਹਾਂ। ਅੱਛਾ। ਹਾਂ। ਹਾਂ। ਅੱਛਾ।
ਉਹਨੂੰ ਬੜਾ ਗੁੱਸਾ ਆਇਆ। ਉਹਨੇ ਕਿਹਾ ਯਾਰ ਵੀ ਮੈਂ ਇੰਨਾ ਭਰੋਸਾ ਕਰਦਾ, ਇੰਨੇ ਆਰ ਟੀ ਓ ਪਾਈ ਬੈਠਾ,
ਹਾਂ। ਹਾਂ।
ਹੁਣ ਮੈਂ ਤਾਂ ਪਾਉਣੇ ਨਹੀਂ ਸੀ।
ਹਾਂ।
ਮੈਂ ਕਿਹਾ ਯਾਰ ਜੇ ਇਹ ਹੁਣ ਨਾਲ ਹੈ ਮੇਰੇ, ਮੈਂ ਕਾਹਤੋਂ ਇਹਨੂੰ ਕਹਾਂ।
ਆਹੋ।
ਤੇ ਮੇਰੀ ਪਹਿਲਾਂ ਤੋਂ ਹੀ ਆਸ ਸੀ ਯਾਰ ਆਪਾਂ ਆਪਦੀ ਗੱਡੀ ਦੀ ਜ਼ਿੰਮੇਵਾਰੀ ਰੱਖਣੀ, ਦੂਜੀ ਦਾ ਕਹਿਣਾ ਦੇਣੀ ਕੋਈ ਨਹੀਂ।
ਹਾਂ। ਹਾਂ।
ਤੇ ਉਹੀ ਗੱਲ
ਹਾਂ।
ਬਈ ਜਦੋਂ ਮੈਂ ਆ ਗਿਆ, ਉਹ ਕਹਿੰਦਾ ਵੀ ਹਿਸਾਬ ਕਰਨਾ, ਭੱਠੇ ਤੇ ਚੱਲੋ।
ਹਾਂ। ਅੱਛਾ।
ਤੇ ਮੈਂ ਕਿਹਾ ਚੱਲ।
ਹਾਂ।
ਉਹਨੇ ਆਖਿਆ ਇਹਨੂੰ ਬੰਨੂਗਾ, ਕੁੱਟੂਗਾ ਇਹਨੂੰ।
ਹਾਂ। ਹਾਂ।
ਮੈਨੂੰ ਬੀਬੀ ਨੇ ਦੱਸਤਾ, ਕਹਿੰਦੀ ਤੇਰੇ ਤੇ ਗਰਮ ਆ।
ਅੱਛਾ। ਹਾਂ।
ਮੈਂ ਕਿਹਾ ਕੋਈ ਗੱਲ ਨਹੀਂ, ਹਿਸਾਬ ਤਾਂ ਲਵੇ।
ਹਾਂ। ਹਾਂ।
ਕਾਪੀ ਲਿਆ, ਕਹਿੰਦਾ ਕਾਪੀ ਕਦੇ ਨਹੀਂ ਮੰਗਾਈ ਸੀ ਉਹਨੇ।
ਅੱਛਾ।
ਮੈਂ ਕਿਹਾ ਚੱਕ।
ਹਾਂ।
ਉਹਨੇ ਸਾਰਾ ਹਿਸਾਬ ਪੜਿਆ, ਆਰਟੀਓ ਕਿਤੇ ਨਾ ਵਿੱਚ।
ਹਾਂ। ਅੱਛਾ।
ਕਹਿੰਦਾ ਆਰਟੀਓ ਜਿਹੜੇ ਮਿਲੇ, ਤੇ ਮੈਂ ਕਿਹਾ ਮਿਲੇ ਨਹੀਂ ਆਰਟੀਓ।
ਹਾਂ।
ਕਹਿੰਦਾ ਕਿੰਦੇ ਨੇ ਤਾਂ ਪਾਏ ਆ।
ਹਾਂ।
ਮੈਂ ਕਿਹਾ ਉਹਨੂੰ ਮਿਲੇ ਹੋਣਗੇ ਯਾਰ, ਤਾਂ ਪਾਏ ਆ ਉਹਨੇ।
ਹਾਂ। ਹਾਂ। ਹਾਂ।
ਗੱਡੀਆਂ ਅੱਗੜ ਪਿੱਛੜ ਹੋ ਜਾਂਦੀਆਂ।
ਹਾਂ।
ਮੈਨੂੰ ਕਹਿੰਦਾ ਵੀ ਸੀ ਮਿਲਿਆ। ਮੈਂ ਕਿਹਾ,
ਹਾਂ।
ਕਹਿੰਦਾ ਸਹੀ ਗੱਲ ਦੱਸ ਕੀ ਆ।
ਹਾਂ।
ਕਹਿੰਦਾ ਕਿੰਦੇ ਨੇ ਮੈਨੂੰ ਕਿਹਾ ਵੀ ਆਰਟੀਓ ਨਜਾਇਜ਼ ਪਾਈ ਬੈਠਾ।
ਹਾਂ।
ਮੈਂ ਕਿਹਾ ਉਹ ਪਾਉਂਦਾ ਸੀ, ਹੁਣ ਮੈਂ ਕਿਵੇਂ ਕਹਿੰਦਾ ਉਹਨੂੰ ਯਾਰ।
ਹਾਂ। ਹਾਂ।
ਮੈਂ ਕਿਹਾ ਮੈਂ ਵੀ ਪਾ ਦਿੰਦਾ, ਮੈਂ ਥੋੜੀ ਪਾਉਣੇ ਸੀ ਤੈਨੂੰ।
ਹਾਂ। ਹਾਂ। ਹਾਂ।
ਕਹਿੰਦਾ ਚੱਕ ਕਾਪੀ, ਕਹਿੰਦਾ ਅੱਜ ਤੋਂ ਬਾਅਦ ਤੇਰੇ ਵੱਲ ਨਹੀਂ ਵੇਂਹਦਾ ਯਾਰ ਮੈਂ, ਬਈ ਗਲਤੀ ਹੋ ਗਈ ਯਾਰ।
ਹਾਂ। ਹਾਂ।
ਮੈਂ ਕਿਹਾ ਯਾਰ ਮੈਂ ਨਾਲ ਦੇ ਨੂੰ ਨਹੀਂ ਕਹਿਣਾ।
ਹਾਂ।
ਹੁਣ ਟੂਸਿਆਂ ਦੀਆਂ ਗੱਡੀਆਂ ਤੇ ਹੁੰਦੇ ਸੀ ਅਸੀਂ, ਗੋਇੰਦਵਾਲ ਦਾ ਨਿਰਭੈ ਹੁੰਦਾ ਸੀ ਡਰਾਈਵਰ, ਮੇਰੀ ਮਾਸੀ ਦੇ ਘਰਾਂ ਦੇ ਕੋਲੇ ਘਰ ਸੀ।
ਅੱਛਾ। ਅੱਛਾ ਜੀ।
ਹੁਣ ਉਹ ਹਰੇਕ ਕੰਮ 'ਚ ਕੁੰਡੀ ਲਾਉਂਦਾ ਸੀ।
ਹੈਂ।
ਮੈਨੂੰ ਉਹਨਾਂ ਨੇ ਕਹਿਣਾ ਵੀ ਇਹਦਾ ਧਿਆਨ ਰੱਖਣਾ, ਤੇਲ ਦਾ ਧਿਆਨ ਰੱਖਣਾ, ਕਿੰਨੇ ਦਾ ਪਾਉਂਦਾ, ਲੋਕਲ ਚੱਲਦੀ ਸੀ ਵੀ ਤੇਲ ਦਾ ਧਿਆਨ ਰੱਖਣਾ।
ਹਾਂ।
ਮੈਂ ਕਹਿਣਾ ਯਾਰ ਮੈਂ ਕਿਉਂ ਰੱਖਾਂ?
ਹਾਂ।
ਉਹਨੇ ਕਹਿਣਾ ਆਪਾਂ ਇੰਨੇ ਦਾ ਹੀ ਪਾਉਣਾ। ਮੈਂ ਕਹਿਣਾ ਬਈ ਮੈਥੋਂ ਪਾਸੇ ਕਰਕੇ ਜਿੰਨੇ ਦਾ ਮਰਜ਼ੀ ਹੈ ਪਵਾ, ਮੇਰੇ ਸਾਹਮਣੇ ਨਾ ਪਵਾਈ।
ਜਿੰਨੇ ਦਾ ਮਰਜ਼ੀ ਭਰਾ। ਹਾਂ।
ਮੈਂ ਆਪਦੀ ਗੱਡੀ 'ਚ ਪਾਉਣਾ, ਤੂੰ ਆਪਦੀ 'ਚ ਪਵਾ, ਚਲਾਉਣੀ ਤੂੰ ਆ, ਮੈਨੂੰ ਕੀ ਹਿਸਾਬ ਤੂੰ ਦੇਣਾ, ਕਿੱਥੇ ਮੱਚਿਆ ਮੈਨੂੰ ਕੀ ਹੈ।
ਹਾਂ। ਹਾਂ। ਹਾਂ।
ਉਹ ਮਿੰਟ ਲਾਉਂਦਾ ਸੀ ਬਾਈ। ਅਸੀਂ ਰਾਏਕੋਟ ਲੰਘੇ ਜਾਈਏ ਤੇ ਤੰਦੂਰ ਨਵਾਂ ਬਣਾਇਆ।
ਹਾਂ। ਅੱਛਾ।
ਮੈਂ ਕਿਹਾ ਯਾਰ ਮਗਰ ਹੀ ਨਹੀਂ ਆਇਆ ਪਤੰਦਰ। ਮੈਂ ਕਿਹਾ ਗੱਡੀ ਨਾ ਖਰਾਬ ਹੋ ਗਈ, ਫਿਰ ਰਾਤ ਦਾ ਟਾਈਮ।
ਹਾਂ। ਹਾਂ।
ਮੈਂ ਮੋੜ ਕੇ ਲਿਆਇਆ ਘੋੜਾ ਚੌਂਕ ਚੋਂ ਗੱਡੀ।
ਹਾਂ।
ਜਦੋਂ ਵੇਖਿਆ ਉੱਥੇ ਪਤੰਦਰ ਇੱਟਾਂ ਸਿੱਟੀ ਜਾਵੇ ਦੜ ਦੜ ਗੱਡੀ 'ਚ।
ਅੱਛਾ।
ਮੈਂ ਕਿਹਾ ਆਹ ਹੀ ਕਰੀ ਨਾ ਆਏ, ਉਹ ਆ ਖੋਲਣੀ ਜੀ ਬਣਾਉਣੀ ਸੀ।
ਹੂੰ।
ਤੇ ਮੈਂ ਕਿਹਾ ਅਗਲੇ ਦਾ ਤੰਦੂਰ ਢਾਤਾ, ਤੇਰੀ ਖੋਲਣੀ।
ਹੂੰ।
ਉਹ ਗਰੀਬ ਨੇ ਕਿਵੇਂ ਬਣਾਇਆ ਉਹ?
ਹੂੰ। ਹਾਂ।
ਕਹਿੰਦਾ ਹੋਏ ਤਾਂ ਸੀਮੈਂਟ ਲਾਇਆ ਹੀ ਨਹੀਂ ਸੀ।
ਹੂੰ।
ਲੈ
ਹਾਂ।
ਅਸੀਂ ਖੜੇ ਆ ਲਾਈਨ 'ਚ, ਪਤਾ ਨਹੀਂ ਕੀ ਦੱਸਿਆ, ਬੈਕ ਕਰਕੇ ਗੱਡੀ ਮੇਰੇ 'ਚ ਮਾਰੀ ਥਾੜ ਦੇਣੀ।
ਅੱਛਾ।
ਮੈਨੂੰ ਕਹਿੰਦਾ ਤੂੰ ਕਹਿਦੀ ਆ ਕਿ ਗੱਡੀ ਮੂਹਰੇ ਮਾਰ ਗਿਆ ਕੋਈ ਬੈਕ।
ਲੈ।
ਮੈਂ ਕਿਹਾ ਚੱਲ ਮੈਂ ਕਹਿ ਦੂੰ।
ਹੂੰ।
ਭਾਈ ਮੈਨੂੰ ਉਹ ਪੁੱਛਣ ਲੱਗ ਗਏ।
ਹੂੰ।
ਕੁੜੀ ਬਹੁਤ ਦੀ ਹੁੰਦੀ ਸੀ ਉਹਨਾਂ ਦੀ,
ਹੂੰ।
ਤੇ ਕੁੜੀ ਹੁਸ਼ਿਆਰ ਬਹੁਤ ਸੀ।
ਹੂੰ।
ਮੈਨੂੰ ਕਹਿੰਦੀ ਤਾਰੀ ਸੱਚ ਦੱਸ, ਇਹਦੇ ਮੈਂ ਇਹ ਮਗਰ ਮਾਰੀ ਗਏ ਨੇ, ਬੈਕ ਕਰਕੇ ਮਾਰੀ ਆ?
ਹੂੰ। ਹੂੰ।
ਮੈਂ ਕਿਹਾ ਵੀ ਹਾਂ।
ਹੂੰ।
ਤੇ ਤਾਂ ਮੇਰੀ ਗੱਡੀ 'ਚ ਮਾਰੀ ਸੀ,
ਹੂੰ। ਅੱਛਾ।
ਬਹੁਤ ਨੇ ਮਾਰੀ। ਅਗਰ ਤੂੰ ਕਹਦੀ ਆ ਕਿ ਹੋਰ ਕਿਸੇ ਦੀ ਗੱਡੀ ਵੱਜੀ।
ਹੋਰ ਕਿਸੇ ਦੀ ਮਾਰੀ, ਠੀਕ ਹੈ।
ਮੈਨੂੰ ਕਹਿੰਦੀ ਐਂ ਕਿਵੇਂ ਵੱਜ ਗਈ? ਮੈਂ ਕਿਹਾ ਮੈਂ ਤਾਂ ਖੜਾ ਸੀ, ਬੈਕ ਵੱਜ ਗਈ ਗੱਡੀ।
ਹਾਂ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਹਾਂ।
ਕਹਿੰਦੀ ਇਹਨੇ ਤਾਂ ਨਹੀਂ ਮਾਰੀ ਕਿਤੇ, ਬਾਹਲੀ ਫੁਰਤੀ ਦਿਖਾਉਂਦਾ, ਗੱਡੀ ਦਾ ਨੁਕਸਾਨ ਵਾਹਵਾ।
ਹਾਂ। ਹਾਂ।
ਮੈਂ ਕਿਹਾ ਦੇਖ ਲਓ ਭੈਣੇ ਕਿਵੇਂ ਕਰਨਾ ਹਨਾ, ਪਰ ਨੁਕਸਾਨ ਹੋ ਗਿਆ, ਹੁਣ ਕੀ ਕਰੀਏ।
ਹਾਂ। ਹਾਂ।
ਕੁੜੀ ਦਾ ਦਿਮਾਗ ਵੇਖ, ਕੁੜੀ ਨੇ ਉਹ ਗੱਡੀ ਦੇ ਮਗਰ ਗਈ, ਮੇਰੀ ਸ਼ੋਅ ਦਾ ਰੰਗ ਉਹਦੀਆਂ ਹੁੱਕਾਂ ਨੂੰ ਲੱਗਿਆ ਹੋਇਆ ਸੀ ਡਾਲੇ ਤੇ।
ਹਾਂ। ਹਾਂ। ਅੱਛਾ।
ਕਹਿੰਦੀ ਆਹ ਵੇਖ ਇਹਨੇ ਮਾਰੀ ਹੈ, ਕਹਿੰਦੀ ਆਹ ਦੇ ਰੰਗ ਲੱਗਿਆ, ਫੜ ਲਿਆ।
ਹਾਂ। ਹੈ ਹੈ। ਹੈ ਹੈ। ਹਾਂ, ਬਦਲ ਗਿਆ।
ਉਹ ਮੈਨੂੰ ਕਹਿੰਦਾ ਤੂੰ, ਮੈਂ ਕਿਹਾ ਯਾਰ ਝੂਠ ਝੂਠ ਹੀ ਹੁੰਦਾ ਬਾਈ, ਜਿੰਨਾ ਮਰਜ਼ੀ ਲੁੱਕ ਕੇ ਮਾਰ ਲਓ, ਉਹਨੇ ਸਾਹਮਣੇ ਆ ਜਾਣਾ,
ਹਾਂ, ਫੜਿਆ ਹੀ ਜਾਣਾ।
ਕਹਿਣ ਨਾਲ ਕੁਛ ਨਹੀਂ ਹੁੰਦਾ।
ਹਾਂ।
ਠੀਕ ਹੈ, ਪਹਿਲੀ ਗੱਲ ਤਾਂ ਯਾਰ ਚੋਰੀ ਕਰਨੀ ਕਿਉਂ ਆ,
ਹਾਂ। ਹਾਂ, ਸਹੀ ਗੱਲ ਹੈ ਜੀ।
ਜਿਹੜੀ ਨੀਵੀਂ ਪਵਾ ਦੇ।
ਹਾਂ।
ਹੁਣ ਉਹ ਇੱਕ ਸੇਠ ਸੀ ਸਮਝ ਲਾ ਡਰਾਈਵਰ ਕੇ ਕੇ ਵਾਲਿਆਂ ਦਾ, ਤੇ ਹੀਰੋ ਤੋਂ ਜ਼ੀਰੋ ਮਿੰਟ 'ਚ ਬਣ ਗਿਆ।
ਹਾਂਜੀ। ਹਾਂਜੀ। ਹਾਂ, ਬਿਲਕੁਲ ਜੀ।
ਤੇ ਉਹਨੂੰ ਜਵਾਬ ਤਾਂ ਪੈਸਿਆਂ ਨੂੰ ਵੈਸੇ ਵੀ ਨਹੀਂ ਸੀ, ਉਹ ਤਾਂ ਕਿਹੜਾ ਕੋਈ ਹਿਸਾਬ ਲੈਂਦਾ ਸੀ।
ਹਾਂ। ਹਿਸਾਬ ਲੈਂਦਾ ਸੀ, ਹਾਂ।
ਮੁੜ ਕੇ ਚਰਨਾ ਆ ਗਿਆ ਬੁੱਟਰ ਵਾਲਾ, ਅੱਜ ਤੱਕ ਜੁੜਿਆ ਆਪਦਾ, ਆਪਦੇ ਘੋੜੇ ਵੀ ਚੱਲੀ ਜਾਂਦੇ ਵਿੱਚ ਆ, ਬਾਘੇ ਪੁਰਾਣੇ ਰਹਿੰਦਾ, ਨਜ਼ਾਰੇ ਲੈਂਦਾ।
ਹਾਂ। ਹਾਂ। ਠੀਕ ਹੈ ਜੀ।
ਠੀਕ ਆ, ਸਾਰੀ ਜ਼ਿੰਮੇਵਾਰੀ ਉਹਦੇ ਕੋਲੇ, ਉਹ ਤਾਂ ਪੁੱਛਦਾ ਹੀ ਨਹੀਂ।
ਹਾਂ।
ਜਿਹੜਾ ਬੰਦਾ ਮੇਨ ਛੱਡਤਾ ਉਹਨੂੰ ਉਹ ਤੋਂ ਹਿਸਾਬ ਲੈਣਾ ਹੁੰਦਾ, ਡਰਾਈਵਰ ਨੂੰ ਪੁੱਛਣਾ ਹੀ ਨਹੀਂ ਵੀ ਤੂੰ ਕੀ ਦਿੱਤਾ ਇਹਨੂੰ।
ਕੀ ਦਿੱਤਾ, ਸਹੀ ਗੱਲ ਹੈ ਜੀ।
ਉਹਨਾਂ ਨੂੰ ਵੀ ਪਤਾ ਮਾੜਾ ਮੋਟਾ ਤਾਂ ਰੱਖੂਗਾ, ਪਰ ਜਦੋਂ ਉਹਨਾਂ ਦਾ ਘਰ ਪੂਰਾ ਹੁੰਦਾ ਕਿਉਂ ਪੁੱਛਣਗੇ ਬਈ?
ਹਾਂ। ਕਿਉਂ ਪੁੱਛਣਗੇ, ਸਹੀ ਗੱਲ ਹੈ ਜੀ।
ਠੀਕ ਹੈ, ਕੰਪਨੀਆਂ ਨੂੰ ਬੰਦਾ ਇੱਕ ਚਾਹੀਦਾ ਹੁੰਦਾ, ਤੇ ਜੇ ਉੱਥੇ ਮੇਨ ਬੰਦੇ ਚੋਰੀ ਕਰ ਗਿਆ ਤਾਂ ਉਹ ਗਿਆ।
ਹਾਂ। ਗਿਆ।
ਇਹ ਵੀ ਹੁਣ ਕੋਈ ਵੀ ਕੰਮ ਕਰਦੇ ਆਪਾਂ ਰਿਸਕ ਹੁੰਦਾ।
ਹਾਂ।
ਹੁਣ ਲੈ ਮੈਂ ਨਸ਼ੇ ਹੀ ਛਡਾਉਂਦਾ ਹੁੰਦਾ ਸੀ, ਉਦੋਂ ਮੁੰਡੇ ਦੀ ਮੌਤ ਹੋ ਗਈ ਸੀ।
ਅੱਛਾ ਜੀ। ਹਾਂ।
ਉਦੋਂ ਪਿੰਡ ਆ ਕੇ ਮੇਰੇ ਤੋਂ ਪਰਾਂ ਜਾ ਕੇ ਟੀਕਾ ਲਾ ਕੇ,
ਅੱਛਾ ਜੀ। ਹਾਂ। ਹਾਂ। ਹਾਂ।
ਤੇ ਉਹਦੀਆਂ ਤਰੀਕਾਂ ਹਜੇ ਵੀ ਪੈਂਦੀਆਂ। ਮੈਂ ਅੱਜ ਫੇਰ ਤਰੀਕ ਤੇ ਚੱਲਿਆ,
ਅੱਛਾ ਜੀ।
ਮੇਰਾ ਕੋਈ ਰੋਲ ਵੀ ਨਹੀਂ।
ਹਾਂ।
ਠੀਕ ਹੈ, ਇਹ ਖਹਿੜਾ ਨਹੀਂ ਛੁੱਟਦਾ।
ਹਾਂ।
ਜੇ ਆਪਾਂ ਕਹੀਏ ਜਿਹੜਾ ਬੰਦਾ ਸੇਵਾ ਕਰਨ ਲੱਗ ਜਾਂਦਾ ਨਾ, ਸੇਵਾ 'ਚ ਉਲਝਾ ਬਹੁਤ ਪੈਂਦੇ ਆ,
ਹਾਂ। ਬਹੁਤ ਪੈਂਦੇ ਜੀ, ਬਹੁਤ ਪੈਂਦੇ ਆ।
ਕਿਉਂਕਿ ਆਪਾਂ ਕਿਸੇ ਦਾ ਹਸਪਤਾਲ ਹੈ, ਕਿਸੇ ਦਾ ਮਰੀਜ਼ ਹੈ, ਲੈ ਕੇ ਜਾਣਾ, ਜ਼ਿੰਮੇਵਾਰੀ ਆਪਣੀ ਹੈ।
ਹੂੰ। ਹੂੰ।
ਇਹ ਨਾ ਸੌਖਾ ਕੰਮ ਨਹੀਂ ਹੈਗਾ। ਆਪਾਂ ਕਹਿ ਦਿੰਦੇ ਹਾਂ ਪੁਲਿਸ ਨੇ ਪਰਚਾ ਦੇਤਾ, ਪੁਲਿਸ ਨੇ ਪਰਚਾ ਦੇਤਾ।
ਹੂੰ, ਬਿਲਕੁਲ। ਬਿਲਕੁਲ।
ਪੁਲਿਸ ਵਾਲਿਆਂ ਦਾ ਦਿਲ ਨਹੀਂ ਕਰਦਾ ਪਰਚਾ ਦੇ ਦਈਏ। ਪਰਚਾ ਦੇ ਕੇ ਉਹਨਾਂ ਨੂੰ ਉਹਨਾਂ ਨੂੰ ਵੀ ਤਰੀਕਾਂ ਤੇ ਜਾਣਾ ਪੈਂਦਾ, ਇਕੱਲਾ ਕੈਦੀ ਨਹੀਂ ਜਾਂਦਾ, ਉਹ ਵੀ ਤਰੀਕਾਂ ਤੇ ਜਾਂਦੇ ਆ ਨਾਲ।
ਹਾਂ, ਨਾਲ। ਹੂੰ। ਹੂੰ।
ਅਗਲਾ ਕਹਿੰਦਾ ਕਿਉਂ ਦਈਏ, ਜਿਹੜੀ ਚੀਜ਼ 'ਚ ਆਪ ਵੀ ਫਸਣਾ।
ਸਹੀ ਗੱਲ। ਹੂੰ।
ਇਹ ਕਰਕੇ ਵੀ ਸੌਖਾ ਕੰਮ ਕੋਈ ਵੀ ਨਹੀਂ ਯਾਰ, ਮਿਹਨਤ ਕਰਨੀ ਪੈਣੀ ਹੈ ਆਪਾਂ ਨੂੰ, ਆਪਦੇ ਆਪ ਨੂੰ ਸੁਧਾਰ ਕੇ ਕੰਮ ਕਰਨਾ ਪੈਣਾ।
ਹੂੰ। ਹੂੰ। ਹੂੰ।
ਠੀਕ ਹੈ, ਜੇ ਹੁਣ ਇੱਕ ਬੰਦੇ ਨੂੰ ਆਪਾਂ ਚਾਰ ਬੰਦੇ ਲਾ ਕੇ ਬਦਨਾਮ ਕਰ ਦਿਆਂਗੇ, ਉਹਦੇ ਨਾਲ ਕੁਝ ਨਹੀਂ ਹੋਣਾ।
ਹੂੰ। ਹੂੰ।
ਸੱਚ ਨੇ ਸੱਚ ਰਹਿਣਾ, ਝੂਠ ਨੇ ਝੂਠ ਰਹਿਣਾ।
ਝੂਠ ਨਹੀਂ ਝੂਠ ਰਹਿਣਾ।
ਠੀਕ ਹੈ ਨਾ?
ਹੂੰ।
ਤੇ ਬਾਕੀ ਚਲੋ ਕੱਲ੍ਹ ਨੂੰ ਮਿਲਦੇ ਹਾਂ ਜੀ।
ਹੂੰ।
ਕੱਲ੍ਹ ਮੁੰਡੇ ਆਏ ਸੀ ਮਿਲਣ ਜਲੰਧਰ ਤੋਂ ਵਿਚਾਰੇ, ਹਨੇਰੇ ਹੋਏ ਗਏ ਆ।
ਹੂੰ। ਹਾਂਜੀ।
ਤੇ ਬਾਕੀ ਅੱਜ ਅਸੀਂ ਤਰੀਕ ਤੇ ਜਾਣਾ ਸੀ, ਤੇ ਫਿਰ ਕੱਲ੍ਹ ਨੂੰ ਮਿਲਦੇ ਹਾਂ ਆ ਕੇ।
ਹੂੰ।
ਠੀਕ ਹੈ ਜੀ, ਤੇ ਜੇ ਕੋਈ ਗਲਤੀ ਫਲਤੀ ਹੋਵੇ ਤਾਂ ਮਾਫ ਕਰਨਾ।
ਹੂੰ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ।